ਪੰਜਾਬ ਦੇ ਵਿੱਚ ਹੜ੍ਹ ਆਏ ਤੇ ਇਹਨਾਂ ਹੜ੍ਹਾਂ ਕਾਰਨ ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ ਤੇ ਉੱਥੇ ਇੱਕ ਸਰਕਾਰ ਦੀ ਨਾਕਾਮੀ ਵੀ ਦੇਖਣ ਨੂੰ ਮਿਲੀ, ਜਿਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਉਹਨਾਂ ਨੇ ਸਰਕਾਰ ਦੇ ਉੱਤੇ ਸਿੱਧੇ ਸਵਾਲ ਕੀਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ ਉਸ ਦਾ ਸਭ ਤੋਂ ਵੱਡਾ ਜ਼ਿੰਮੇਵਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ ਤੇ ਜਿਸ ਨੂੰ ਲੈ ਕੇ ਸਰਕਾਰ ਦੇ ਉੱਤੇ ਪਲਟਵਾਰ ਕੀਤੇ। ਹੋਰ ਕੀ ਕੁਝ ਕਹਿਣਾ ਪ੍ਰਤਾਪ ਬਾਜਵਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆ ਇਰੀਗੇਸ਼ਨ ਦੀ ਆਪਣੀ ਖੁਦ ਦੀ ਜ਼ਮੀਨ ਹੈ, ਇਹ ਪੁੱਟ ਲਈ ਹੈ। ਇਹਦਾ ਹੀ ਫਿਰ ਇਹਨਾਂ ਬਿੱਲ ਬਣਾ ਲੈਣਾ ਤੇ ਇਹਦੇ ਹੀ ਪੈਸੇ ਚੱਕ ਚੁੱਕ ਜਾਣੇ ਠੇਕੇਦਾਰਾਂ ਨੇ ਵੀ ਤੇ ਇਹਨਾਂ ਨੇ। ਅਨਫੋਰਚੂਨੇਟ ਹੈ ਕਿ ਕਈ ਸਾਲਾਂ ਤੋਂ ਲਗਾਤਾਰ ਇਰੀਗੇਸ਼ਨ ਦੇ ਵਿੱਚ ਵੱਡੇ ਪੈਮਾਨੇ ਤੇ ਚੋਰੀ ਤੇ ਡਕੈਤੀ ਚੱਲ ਰਹੀ। ਜੇ ਆਂਦੇ ਟਾਈਮ ਵਿੱਚ ਪੰਜਾਬ ਨੂੰ ਬਚਾਉਣਾ ਹੈ, ਆਪਣੇ ਏਰੀਆਜ਼ ਬਚਾਣੇ ਨੇ, ਸਾਰਿਆਂ ਨਾਲੋਂ ਵੱਡਾ ਨੈਗਲੀਜੈਂਸ ਇਰੀਗੇਸ਼ਨ ਮਹਿਕਮੇ ਦੇ ਮੰਤਰੀ ਦਾ, ਇਹਨਾਂ ਦੇ ਸੈਕਟਰੀ ਦਾ, ਇਹਨਾਂ ਦੇ ਚੀਫ ਇੰਜੀਨੀਅਰ ਦਾ ਤਾਂ ਬਾਕੀਆਂ ਦੇ ਵੀ ਸਾਰਿਆਂ ਤੇ ਕੋਈ ਕਸਰ ਨਹੀਂ, ਉੱਤੋਂ ਲੈ ਕੇ ਥੱਲੋਂ ਤੱਕ ਸਾਰੇ ਇਸ ਕੰਮ 'ਚ ਰਲੇ ਨੇ। ਅਸੀਂ ਇਹਦੀ ਵੱਡੀ ਜੁਡੀਸ਼ੀਅਲ ਇਨਕੁਆਇਰੀ ਚਾਹੁੰਦੇ ਹਾਂ, ਟਾਈਮ ਬਾਉਂਡ ਚਾਹੁੰਦੇ ਹਾਂ, ਸਿਟਿੰਗ ਹਾਈ ਕੋਰਟ ਦਾ ਜੱਜ ਇਹਦੀ ਇਨਕੁਆਇਰੀ ਕਰੇ ਤੇ ਜਿਹੜੇ ਬੰਦਿਆਂ ਨੇ ਪੰਜਾਬ ਡੋਬਿਆ, ਜਿਨ੍ਹਾਂ ਨੇ ਪੰਜਾਬ ਕੰਗਲਾ ਬਣਾਤਾ, ਨਾਰਾ ਰੰਗਲੇ ਦਾ ਦੇਈ ਜਾਂਦੇ, ਪੰਜਾਬ ਕੰਗਲਾ ਕਰ, ਉਹ ਬੰਦਿਆਂ ਨੂੰ ਡਾਇਰੈਕਟਲੀ ਕ੍ਰਿਮੀਨਲ ਕੇਸ ਹੋਣ, ਉਹਨਾਂ ਦੀ ਟ੍ਰਾਇਲ ਕੋਰਟ ਦੇ ਵਿੱਚ ਹੋਏ, ਇਹਨਾਂ ਨੂੰ ਸਜ਼ਾਵਾਂ ਹੋਣ। ਇਸ ਤੋਂ ਥੱਲੇ, ਕਿਉਂਕਿ ਇਹਦੇ ਸੱਠ ਤੋਂ ਵੱਧ ਜਾਨਾਂ ਚਲੀਆਂ ਗਈਆਂ, ਚਾਰ ਲੱਖ ਤੋਂ ਵੱਧ ਜਾਨਵਰ ਮਾਰਿਆ ਗਿਆ, ਪੰਜ ਲੱਖ ਏਕੜ ਜ਼ਮੀਨ ਤਬਾਹ, ਬਿਲਕੁਲ ਫਸਲ ਖਰਾਬ ਹੋ ਗਈ, ਕਈ ਸੈਂਕੜਿਆਂ ਏਕੜ ਜ਼ਮੀਨ ਤੇ ਦਰਿਆਵਾਂ ਦੇ ਵਿੱਚ ਵਹਿ ਗਈ ਹੈ, ਸਤਲੁਜ ਦਰਿਆ 'ਚ ਵਹਿ ਗਈ, ਰਾਵੀ 'ਚ ਵਹਿ ਗਈ ਹੈ, ਬਿਆਸ ਦੇ ਵਿੱਚ ਵਹਿ ਗਈ। ਸਾਡੇ ਜਿੰਨੇ ਏਰੀਆਜ਼ ਨੇ ਤੁਸੀਂ ਵੇਖੋ, ਕਿਸੇ ਪਿੰਡ ਦੀ ਚਾਲੀ ਏਕੜ, ਕਿਸੇ ਦੀ ਪੰਜਾਹ ਏਕੜ, ਨਾਲੋਂ ਨਾਲ ਦਰਿਆ ਜਿਹੜਾ ਉਹ ਆਪਣਾ ਰੁੱਖ ਬਦਲੀ ਜਾਂਦਾ। ਮਲਕੀਅਤ ਇਹ ਗਵਰਨਮੈਂਟ ਦੀ ਨਹੀਂ, ਆਮ ਸਧਾਰਨ ਬੰਦਿਆਂ ਦੀ ਮਾਲਕੀ ਹੈ ਜਿਹੜੀ, ਉਹ ਸਾਰੀ ਦੀ ਸਾਰੀ ਤਬਾਹ ਹੋ ਗਈ। ਉਹਨਾਂ ਨੂੰ ਕੰਪਨਸੇਟ ਕੌਣ ਕਰੇਗਾ? ਉਹਦੇ ਵਿੱਚ ਹੁਣ ਪ੍ਰੂਫ ਹੀ ਨਹੀਂ ਰਹਿ ਗਿਆ। ਗਰਦੌਰੀਆਂ ਦਾ ਜ਼ਰੂਰ ਹੈ, ਬਟ ਹੁਣ ਤੁਸੀਂ ਜੇ ਵੇਖਦੇ ਹੋ ਥੱਲੇ ਜ਼ਮੀਨ ਨਹੀਂ ਰਹਿ ਗਈ, ਦਰਿਆ ਨਾਲ ਹੀ ਚੀਰ ਕੇ ਲੈ ਗਿਆ ਉਹਨਾਂ ਜ਼ਮੀਨਾਂ। ਤੋਂ ਇੱਕ ਬਹੁਤ ਵੱਡਾ ਮੁੱਦਾ ਅੱਜ ਸਪੈਸ਼ਲੀ ਮੈਂ ਇਸੇ ਗੱਲ ਕਰਨ ਆਇਆ, ਪੰਜਾਬ ਦੇ ਲੋਕਾਂ ਨੂੰ ਦੱਸੀਏ ਕਿ ਨਾ ਇਹਨਾਂ ਨੇ ਪੰਜਾਬ ਦਾ ਕੁਝ ਰਹਿਣ ਦਿੱਤਾ, ਨਾ ਜੰਮੂ ਕਸ਼ਮੀਰ ਦਾ ਰਹਿਣ ਦਿੱਤਾ। ਇੰਨਾ ਵੱਡਾ ਨੁਕਸਾਨ ਇਹਨਾਂ ਲੋਕਾਂ ਨੇ ਕੀਤਾ। ਇਹ ਗੱਲ ਕਰਦੇ ਨੇ ਭਾਖੜਾ ਬਿਆਸ ਦੀ ਤੇ ਪੌਂਗ ਡੈਮ ਦੀ, ਜਿਹੜੇ ਸੈਂਟਰ ਦੇ ਕੰਟਰੋਲ 'ਚ ਨੇ। ਮੈਂ ਕਹਿੰਦਾ ਥੋੜੀ ਦੇਰ ਉਹਨਾਂ ਨੂੰ ਛੱਡੋ, ਜਿਹੜਾ ਤੁਹਾਡੇ ਕੰਟਰੋਲ ਥੱਲੇ ਰਣਜੀਤ ਸਾਗਰ ਡੈਮ ਹੈ, ਉਹਨੇ ਡੋਬ ਦਿੱਤਾ ਸਾਰਾ ਜੀ। ਗੁਰਦਾਸਪੁਰ ਸਾਰਾ, ਅੰਮ੍ਰਿਤਸਰ ਉਹਨੇ ਡੋਬ ਦਿੱਤਾ। ਡਾਇਰੈਕਟਲੀ ਰਿਸਪੌਂਸਿਬਿਲਿਟੀ ਇਹਨਾਂ ਦੀ। ਤੇ ਕੱਲ ਅਸੀਂ ਇਸ ਦੀ ਗੱਲ ਫੇਰ ਆਵਾਜ਼ ਅਸੀਂ ਉਠਾਵਾਂਗੇ। ਸਾਰੇ ਸਾਥੀ ਇੱਥੇ ਜਿਹੜੇ ਇਕੱਤਰਿਤ ਹੋਏ ਨੇ, ਬਸ ਇੰਨੀ ਗੱਲ। ਆ ਇਰੀਗੇਸ਼ਨ ਦੀ ਆਪਣੀ ਖੁਦ ਦੀ ਜ਼ਮੀਨ ਹੈ, ਇਹ ਪੁੱਟ ਲਈ ਹੈ। ਇਹਦਾ ਹੀ ਫਿਰ ਇਹਨਾਂ ਬਿੱਲ ਬਣਾ ਲੈਣਾ ਤੇ ਇਹਦੇ ਹੀ ਪੈਸੇ ਚੱਕ ਚੁੱਕ ਜਾਣੇ ਠੇਕੇਦਾਰਾਂ ਨੇ ਵੀ ਤੇ ਇਹਨਾਂ ਨੇ। ਅਨਫੋਰਚੂਨੇਟ ਹੈ ਕਿ ਕਈ ਸਾਲਾਂ ਤੋਂ ਲਗਾਤਾਰ ਇਰੀਗੇਸ਼ਨ ਦੇ ਵਿੱਚ ਵੱਡੇ ਪੈਮਾਨੇ ਤੇ ਚੋਰੀ ਤੇ ਡਕੈਤੀ ਚੱਲ ਰਹੀ।
ਜੇ ਆਂਦੇ ਟਾਈਮ ਵਿੱਚ ਪੰਜਾਬ ਨੂੰ ਬਚਾਉਣਾ ਹੈ, ਆਪਣੇ ਏਰੀਆਜ਼ ਬਚਾਣੇ ਨੇ, ਸਾਰਿਆਂ ਨਾਲੋਂ ਵੱਡਾ ਨੈਗਲੀਜੈਂਸ ਇਰੀਗੇਸ਼ਨ ਮਹਿਕਮੇ ਦੇ ਮੰਤਰੀ ਦਾ, ਇਹਨਾਂ ਦੇ ਸੈਕਟਰੀ ਦਾ, ਇਹਨਾਂ ਦੇ ਚੀਫ ਇੰਜੀਨੀਅਰ ਦਾ ਤੇ ਬਾਕੀਆਂ ਦੇ ਵੀ ਸਾਰਿਆਂ ਤੇ ਕੋਈ ਕਸਰ ਨਹੀਂ, ਉੱਤੋਂ ਲੈ ਕੇ ਥੱਲੋਂ ਤੱਕ ਸਾਰੇ ਇਸ ਕੰਮ 'ਚ ਰਲੇ ਨੇ। ਅਸੀਂ ਇਹਦੀ ਵੱਡੀ ਜੁਡੀਸ਼ੀਅਲ ਇਨਕੁਆਇਰੀ ਚਾਹੁੰਦੇ ਹਾਂ, ਟਾਈਮ ਬਾਉਂਡ ਚਾਹੁੰਦੇ ਹਾਂ। ਸਿਟਿੰਗ ਹਾਈ ਕੋਰਟ ਦਾ ਜੱਜ ਇਹਦੀ ਇਨਕੁਆਇਰੀ ਕਰੇ ਤੇ ਜਿਹੜੇ ਬੰਦਿਆਂ ਨੇ ਪੰਜਾਬ ਡੋਬਿਆ, ਜਿਨ੍ਹਾਂ ਨੇ ਪੰਜਾਬ ਕੰਗਲਾ ਬਣਾਤਾ, ਨਾਰਾ ਰੰਗਲੇ ਦਾ ਦੇਈ ਜਾਂਦੇ, ਪੰਜਾਬ ਕੰਗਲਾ ਕਰ, ਉਹ ਬੰਦਿਆਂ ਨੂੰ ਡਾਇਰੈਕਟਲੀ ਕ੍ਰਿਮੀਨਲ ਕੇਸ ਹੋਣ, ਉਹਨਾਂ ਦੀ ਟ੍ਰਾਇਲ ਕੋਰਟ ਦੇ ਵਿੱਚ ਹੋਏ, ਇਹਨਾਂ ਨੂੰ ਸਜ਼ਾਵਾਂ ਹੋਣ। ਇਸ ਤੋਂ ਥੱਲੇ, ਕਿਉਂਕਿ ਇਹ ਤਾਂ ਸੱਠ ਤੋਂ ਵੱਧ ਜਾਨਾਂ ਚਲੀਆਂ ਗਈਆਂ, ਚਾਰ ਲੱਖ ਤੋਂ ਵੱਧ ਜਾਨਵਰ ਮਾਰਿਆ ਗਿਆ, ਪੰਜ ਲੱਖ ਏਕੜ ਜ਼ਮੀਨ ਤਬਾਹ, ਬਿਲਕੁਲ ਫਸਲ ਖਰਾਬ ਹੋ ਗਈ, ਕਈ ਸੈਂਕੜਿਆਂ ਏਕੜ ਜ਼ਮੀਨ ਤੇ ਦਰਿਆਵਾਂ ਦੇ ਵਿੱਚ ਵਹਿ ਗਈ ਹੈ। ਸਤਲੁਜ ਦਰਿਆ 'ਚ ਵਹਿ ਗਈ, ਰਾਵੀ 'ਚ ਵਹਿ ਗਈ ਹੈ, ਬਿਆਸ ਦੇ ਵਿੱਚ ਵਹਿ ਗਈ। ਸਾਡੇ ਜਿੰਨੇ ਏਰੀਆਜ਼ ਨੇ, ਤੁਸੀਂ ਵੇਖੋ, ਕਿਸੇ ਪਿੰਡ ਦੀ ਚਾਲੀ ਏਕੜ, ਕਿਸੇ ਦੀ ਪੰਜਾਹ ਏਕੜ, ਨਾਲੋਂ ਨਾਲ ਦਰਿਆ ਜਿਹੜਾ ਉਹ ਆਪਣਾ ਰੁੱਖ ਬਦਲੀ ਜਾਂਦਾ। ਮਲਕੀਅਤ ਇਹ ਗਵਰਨਮੈਂਟ ਦੀ ਨਹੀਂ, ਆਮ ਸਧਾਰਨ ਬੰਦਿਆਂ ਦੀ ਮਾਲਕੀਅਤ ਜਿਹੜੀ ਉਹ ਸਾਰੀ ਦੀ ਸਾਰੀ ਤਬਾਹ ਹੋ ਗਈ। ਉਹਨਾਂ ਨੂੰ ਕੰਪਨਸੇਟ ਕੌਣ ਕਰੇਗਾ? ਉਹਦੇ ਵਿੱਚ ਹੁਣ ਪ੍ਰੂਫ ਹੀ ਨਹੀਂ ਰਹਿ ਗਿਆ। ਗਰਦੌਰੀਆਂ ਦਾ ਜ਼ਰੂਰ ਹੈ, ਬਟ ਹੁਣ ਤੁਸੀਂ ਜੇ ਵੇਖਦੇ ਹੋ ਥੱਲੇ ਜ਼ਮੀਨ ਨਹੀਂ ਰਹਿ ਗਈ, ਦਰਿਆ ਨਾਲ ਹੀ ਚੀਰ ਕੇ ਲੈ ਗਿਆ ਉਹਨਾਂ ਜ਼ਮੀਨਾਂ। ਤੋ ਇੱਕ ਬਹੁਤ ਵੱਡਾ ਮੁੱਦਾ। ਅੱਜ ਸਪੈਸ਼ਲੀ ਮੈਂ ਇਸੇ ਗੱਲ ਕਰਨ ਆਇਆ, ਪੰਜਾਬ ਦੇ ਲੋਕਾਂ ਨੂੰ ਦੱਸੀਏ ਕਿ ਨਾ ਇਹਨਾਂ ਨੇ ਪੰਜਾਬ ਦਾ ਕੁਝ ਰਹਿਣ ਦਿੱਤਾ, ਨਾ ਜੰਮੂ ਕਸ਼ਮੀਰ ਦਾ ਰਹਿਣ ਦਿੱਤਾ। ਇੰਨਾ ਵੱਡਾ ਨੁਕਸਾਨ ਇਹਨਾਂ ਲੋਕਾਂ ਨੇ ਕੀਤਾ। ਇਹ ਗੱਲ ਕਰਦੇ ਨੇ ਭਾਖੜਾ ਬਿਆਸ ਦੀ ਤੇ ਪੌਂਗ ਡੈਮ ਦੀ, ਜਿਹੜੇ ਸੈਂਟਰ ਦੇ ਕੰਟਰੋਲ 'ਚ ਨੇ। ਮੈਂ ਕਹਿੰਦਾ ਥੋੜੀ ਦੇਰ ਉਹਨਾਂ ਨੂੰ ਛੱਡੋ, ਜਿਹੜਾ ਤੁਹਾਡੇ ਕੰਟਰੋਲ ਥੱਲੇ ਰਣਜੀਤ ਸਾਗਰ ਡੈਮ ਹੈ, ਉਹਨੇ ਡੋਬ ਦਿੱਤਾ ਸਾਰਾ ਜੀ। ਗੁਰਦਾਸਪੁਰ, ਸਾਰਾ ਅੰਮ੍ਰਿਤਸਰ ਉਹਨੇ ਡੋਬ ਦਿੱਤਾ। ਡਾਇਰੈਕਟਲੀ ਰਿਸਪੌਂਸਿਬਿਲਿਟੀ ਇਹਨਾਂ ਦੀ। ਤੇ ਕੱਲ ਅਸੀਂ ਇਸ ਦੀ ਗੱਲ ਫੇਰ ਆਵਾਜ਼ ਅਸੀਂ ਉਠਾਵਾਂਗੇ। ਸਾਰੇ ਸਾਥੀ ਇੱਥੇ ਜਿਹੜੇ ਇਕੱਤਰਿਤ ਹੋਏ ਨੇ, ਬਸ ਇਹੀ ਗੱਲ।